ਵੀ ਜਦੋਂ ਹਰ ਚੀਜ਼ ਦਾ ਕੋਈ ਅੰਤ ਆ ਜਾਂਦਾ, ਫਿਰ ਕਿਤੇ ਨਾ ਕਿਤੇ ਕੋਈ ਨਾ ਕੋਈ ਬੰਦਾ ਇਸ ਮਸਲੇ 'ਚ ਤੁਰ ਪੈਂਦਾ। ਹੁਣ ਮਹਿਰੋਂ ਤੁਰਿਆ, ਉਹਨੇ ਤੁਰਨੇ ਤੇ ਬਾਅਦ ਉਹਨੇ ਕਿਹਾ ਵੀ ਜਿਹੜੇ ਹੋਰ ਵੀ ਮੈਂ ਉਹਨਾਂ ਨੂੰ ਵੀ ਸੋਧਾ ਲਾਉਣਾ, ਠੀਕ ਹੈ ਜੀ। ਪਰ ਜਦੋਂ ਇਹ ਗੱਲ ਆਈ ਆ ਵੀ ਸੋਧਾ ਲਾਉਣਾ, ਤਾਂ ਬਾਕੀ ਕਿਉਂ ਫਿਰ ਮਾਫੀਆਂ ਮੰਗਦੇ ਆ? ਅਗਰ ਉਹ ਠੀਕ ਹੈ, ਫਿਰ ਉਹਨਾਂ ਨੂੰ ਉਹਦੇ ਨਾਲ ਅੜਨਾ ਚਾਹੀਦਾ। ਜੇ ਉਹ ਗਲਤ ਹੈ ਤਾਂ ਮਾਫੀਆਂ ਤਾਂ ਹੀ ਮੰਗਦੇ ਨਾ। ਤੇ ਘਰ ਦਾ ਖਰਚ ਚਲਾਉਣ ਵਾਸਤੇ ਸਾਨੂੰ ਸਾਡੇ ਗੁਰੂਆਂ ਨੇ ਕਿਰਤ ਕਰਨ ਵਾਸਤੇ ਕਿਹਾ, ਕਿਰਤ ਕਰਨੀ ਹੈ, ਕਿਰਤ ਕਰਨਾ ਸਾਡਾ ਕੰਮ ਹੈ, ਨਾ ਕਿ ਆਪਾਂ ਕੋਈ ਇਹ ਥੋੜ੍ਹਾ ਵੀ ਆਪਾਂ ਕੱਪੜੇ ਖੋਲ੍ਹ ਕੇ ਗਲੀਆਂ 'ਚ ਫਿਰਨ ਲੱਗ ਜਾਈਏ, ਫਿਰ ਸਾਨੂੰ ਪੈਸੇ ਆ ਜਾਣਗੇ। ਸਾਰਾ ਪਰਿਵਾਰ ਮਿਹਨਤ ਕਰਦਾ। ਅੱਜ ਤੇ ਪਹਿਲਾਂ ਜਦੋਂ ਤੱਕ ਇਹ ਸੋਸ਼ਲ ਮੀਡੀਆ ਤੇ ਜਦ ਕਿ ਲੋਕ ਰੋਟੀ ਨਹੀਂ ਤੇ ਖਾਂਦੇ। ਪਰ ਇਹ ਹੈ ਵੀ ਇਹ ਚੀਜ਼ ਨੂੰ ਤੁਸੀਂ ਨਜਾਇਜ਼ ਪਾਸੇ ਨੂੰ ਨਾ ਵਰਤੋ। ਜੇ ਤੁਸੀਂ
ਐਡਵਾਂਸ ਹੋਣਾ, ਵਿਚਾਰਾਂ ਦੀ ਆਜ਼ਾਦੀ ਹੋ ਸਕਦੀ ਹੈ। ਇੰਨਾ ਵੀ ਨਹੀਂ ਹੈ ਕਿ ਅਸੀਂ ਆਪਣੀ ਜਿਹੜੀ ਸ਼ਰਮ ਤੇ ਹਯਾ ਹੀ ਲਾਹਤੀ।
ਜੇ ਸਰਕਾਰ ਜ਼ਿੰਮੇਵਾਰੀ ਨਿਭਾਵੇ ਤਾਂ ਮੇਰਾ ਖਿਆਲ ਤਾਂ ਸ਼ਾਇਦ ਇਹ ਜਿਹੜੀ ਆਹ ਕੱਲ੍ਹ ਕਾਂਡ ਹੋਇਆ ਉਹਨੂੰ ਮਾਰਨ ਵਾਲਾ ਸ਼ਾਇਦ ਹੁੰਦਾ ਹੀ ਨਾ। ਮਹਿਰੋਂ ਹੈ, ਉਹਦਾ ਦਿਲ ਕਰਦਾ ਵੀ ਮੈਂ ਕਿਸੇ ਨੂੰ ਮਾਰ ਕੇ ਅੰਦਰ ਬੈਠਾਂ ਜਾ ਕੇ? ਉਹਨੂੰ ਵੀ ਪਤਾ ਨਾ ਮਾਰਨੇ ਦੀ ਸਜ਼ਾ ਕਿੰਨੀ ਹੈ। ਲੇਕਿਨ ਉਹ ਬੰਦੇ ਨੇ ਐਡਾ ਬੜਾ ਸਟੈਪ ਚੱਕਿਆ ਕਿਉਂ? ਚੱਕਣ ਦਾ ਮੌਕਾ ਕਿਉਂ ਦਿੱਤਾ ਗਿਆ ਉਹਨੂੰ?
ਬੀਤੇ ਦਿਨ ਤੋਂ ਸੋਸ਼ਲ ਮੀਡੀਆ ਤੇ ਕਈ ਚੈਨਲਾਂ ਦੇ ਉੱਤੇ ਇੱਕ ਮਾਮਲਾ ਭਖਿਆ ਹੋਇਆ, ਜਿਸ ਦੇ ਵਿੱਚ ਜਿਹੜੇ ਲੋਕ ਇੰਸਟਾਗ੍ਰਾਮ ਜਾਂ ਹੋਰ ਸੋਸ਼ਲ ਸਾਈਟ ਦੇ ਉੱਤੇ ਵੀਡੀਓ ਪਾਉਂਦੇ ਸੀ, ਉਸ ਦੇ ਵਿੱਚ ਅਸ਼ਲੀਲਤਾ ਫੈਲਾਉਣ ਦੀ ਜਿਹੜੀ ਗੱਲ ਸਾਹਮਣੇ ਆ ਰਹੀ ਸੀ। ਉਸ ਤੋਂ ਬਾਅਦ ਕਮਲ ਕੌਰ ਭਾਬੀ, ਜਿਸ ਦਾ ਮੇਨ ਨਾਮ ਕੰਚਨਾ ਕੁਮਾਰੀ ਸੀ, ਉਹਦਾ ਬੀਤੇ ਦਿਨੀ ਭੁੱਚੋ ਖੁਰਦ ਯੂਨੀਵਰਸਿਟੀ ਦੇ ਵਿੱਚ ਕਤਲ ਹੋਇਆ ਹੈ। ਉਹਦੀ ਲਾਸ਼ ਉਸਦੀ ਗੱਡੀ ਵਿੱਚੋਂ ਮਿਲੀ ਹੈ, ਜਿਸ ਤੋਂ ਬਾਅਦ ਜਾ ਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਉਸ ਕੇਸ ਦੇ ਵਿੱਚ ਨਾਮਜ਼ਦ ਕੀਤਾ ਹੈ। ਦੋ ਸਾਥੀ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪੁਲਿਸ ਨੇ ਗ੍ਰਿਫਤਾਰ ਕਰ ਲਏ। ਦੂਜੇ ਪਾਸੇ ਲਗਾਤਾਰ ਅੰਮ੍ਰਿਤਪਾਲ ਮਹਿਰੋਂ ਦੀ ਵੀ ਛਾਪੇਮਾਰੀ ਉਸ ਦੀ ਗ੍ਰਿਫਤਾਰੀ ਲਈ ਹੋ ਰਹੀ ਹੈ। ਪਰ ਦੂਜੇ ਪਾਸੇ ਅੰਮ੍ਰਿਤਪਾਲ ਮਹਿਰੋਂ ਵੱਲੋਂ ਇੱਕ ਵੀਡੀਓ ਜਾਰੀ ਕਰਕੇ ਗੱਲ ਆਖੀ ਸੀ ਕਿ ਜਿੰਨੇ ਵੀ ਇਹ ਅਸ਼ਲੀਲਤਾ ਫੈਲਾ ਰਹੇ ਨੇ, ਜੋ ਪੰਜਾਬ ਨੂੰ ਖਰਾਬ ਕਰ ਰਹੇ ਨੇ, ਪੰਜਾਬ ਦੀ ਜਵਾਨੀ ਨੂੰ ਖਰਾਬ ਕਰ ਰਹੇ ਨੇ, ਕਿ ਉਹਨਾਂ ਦਾ ਇਕੱਲੇ ਇਕੱਲੇ ਦਾ ਨੰਬਰ ਲੱਗੇਗਾ, ਅਗਰ ਉਹ ਆਪਣੀਆਂ ਵੀਡੀਓ 24 ਘੰਟੇ ਵਿੱਚ ਡਿਲੀਟ ਨਾ ਕੀਤੀਆਂ ਉਹਨਾਂ ਨੇ, ਜਾਂ ਫਿਰ ਉਹ ਇਸ ਤਰੀਕੇ ਦੀਆਂ ਵੀਡੀਓ ਪਾਉਣੀਆਂ ਉਹਨੇ ਬੰਦ ਨਾ ਕੀਤੀਆਂ। ਪਰ ਦੂਜੇ ਪਾਸੇ ਇਸ ਮੁੱਦੇ ਨੂੰ ਲੈ ਕੇ ਕਈ ਲੋਕਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਵਿਚਾਰ ਨੇ। ਇਸੇ ਨੂੰ ਗੱਲਬਾਤ ਨੂੰ ਲੈ ਕੇ ਸਾਡੇ ਨਾਲ ਲੋਕ ਹਿੱਤ ਮਿਸ਼ਨ ਦੇ ਮੈਂਬਰ ਸਾਡੇ ਨਾਲ ਨੇ, ਇਲਾਕੇ ਦੇ ਵਾਸਤੇ ਵੀ ਗੱਲਬਾਤ ਕਰਾਂਗੇ, ਦੂਜੇ ਪਾਸੇ ਜਿਹੜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚੱਲ ਰਿਹਾ ਉਸ ਬਾਰੇ ਵੀ। ਸ਼ੰਟੂ ਜੀ, ਜਿਸ ਤਰੀਕੇ ਨਾਲ ਮਾਮਲਾ ਭਖਿਆ ਹੋਇਆ ਹੈ, ਅੰਮ੍ਰਿਤਪਾਲ ਸਿੰਘ ਮਹਿਰੋਂ ਨੂੰ ਨਾਮਜ਼ਦ ਕਰ ਲਿਆ ਹੈ, ਕਮਲ ਕੌਰ ਭਾਬੀ ਜੀ ਦਾ ਕਤਲ ਹੋਇਆ ਹੈ, ਕੰਚਨਾ ਕੁਮਾਰੀ ਮੇਨ ਨਾਮ ਸੀ, ਤਾਂ ਉਹ ਅੰਮ੍ਰਿਤਪਾਲ ਮਹਿਰੋਂ ਵੱਲੋਂ ਇਹ ਵੀ ਕਹਿ ਦਿੱਤਾ ਹੈ ਕਿ ਹੋਰ ਵੀ ਜਿਹੜੇ ਇਸ ਤਰੀਕੇ ਦੀਆਂ ਅਸ਼ਲੀਲਤਾ ਫੈਲਾ ਰਹੇ ਨੇ, ਉਹਨਾਂ ਦਾ ਵੀ ਨੰਬਰ ਜਲਦੀ ਲੱਗ ਜਾਏਗਾ। ਪਰ ਕਈ ਲੋਕਾਂ ਦਾ ਕਹਿਣਾ ਹੈ ਕਿ ਕਤਲ ਕਰਨਾ ਕੋਈ ਸਹੀ ਰਾਹ ਨਹੀਂ, ਸਮਝਾਇਆ ਵੀ ਜਾ ਸਕਦਾ ਸੀ, ਹੋਰ ਤਰੀਕੇ ਵੀ ਬਹੁਤ ਸੀ, ਕਾਨੂੰਨੀ ਰਾਹ ਵੀ ਬਹੁਤ ਸੀ। ਪਰ ਤੁਸੀਂ ਕਿਵੇਂ ਦੇਖਦੇ ਹੋ ਕਿ ਸੋਸ਼ਲ ਸਾਈਟ ਤੇ ਜੋ ਚੱਲ ਰਿਹਾ ਹੈ, ਕਤਲ ਹੋ ਰਹੇ ਨੇ, ਇਸ ਬਾਰੇ ਤੁਹਾਡੇ ਕੀ ਵਿਚਾਰ?
ਤੇ ਜੀ, ਸਭ ਤੋਂ ਪਹਿਲਾਂ ਤੁਹਾਡਾ, ਤੁਹਾਡੇ ਚੈਨਲ ਦਾ ਧੰਨਵਾਦ ਤੇ ਦੇਖਣ ਵਾਲੇ ਸਰੋਤਿਆਂ ਦਾ। ਤੇ ਗੱਲ ਇਹ ਹੈ ਵੀ ਦੇਖੋ, ਜਿਹੜੀ ਇਹ ਚੀਜ਼ ਹੈ, ਜਿਹੜਾ ਅਸ਼ਲੀਲਤਾ ਫੈਲਾਉਣੀ ਹੈ ਜਾਂ ਇੱਦਾਂ ਦੀਆਂ ਜਿਹੜੀਆਂ ਸਾਈਟਾਂ ਹੈ ਨਾ, ਜਦੋਂ ਸਰਕਾਰ ਸਾਰੀਆਂ ਚੀਜ਼ਾਂ ਆਪ ਦੇਖਦੀ ਹੈ ਤੇ ਸਰਕਾਰ ਦਾ ਵੀ ਵੈਸੇ ਫਰਜ਼ ਬਣ ਜਾਂਦਾ ਵੀ ਇਹ ਜਿਹੜੀਆਂ ਚੀਜ਼ਾਂ ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਇੱਦਾਂ ਦਾ ਕੋਈ ਮਾਹੌਲ ਖਰਾਬ ਨਾ ਹੋਵੇ, ਇਹਨਾਂ ਨੂੰ ਆਪ ਕਾਰਵਾਈ ਕਰਨੀ ਚਾਹੀਦੀ ਹੈ। ਪਿਛਲੇ ਦਿਨਾਂ 'ਚ ਆਪਾਂ ਦੇਖਿਆ ਕੁਝ ਪੱਤਰਕਾਰ ਜਿਹੜੇ ਸੋਸ਼ਲ ਮੀਡੀਆ ਵਾਲੇ 6-7 ਬੰਦਿਆਂ ਦਾ ਨਾਂ ਆ ਰਿਹਾ ਸੀ, ਉਹਨਾਂ ਦੀਆਂ ਇਹਨਾਂ ਨੇ ਚੈਨਲ ਬੰਦ ਕਰਤੇ। ਅਗਰ ਉਹ ਸਰਕਾਰ ਦੇ ਖਿਲਾਫ ਕੋਈ ਚੀਜ਼ਾਂ ਦਿਖਾਉਂਦੇ ਨੇ ਜਾਂ ਲੋਕਾਂ ਦੀ ਮੰਗ ਚੱਕਦੇ ਨੇ, ਉਹ ਤਾਂ ਚੈਨਲ ਬੰਦ ਕਰਤੇ। ਜਿਹੜੇ ਇੱਦਾਂ ਦੀਆਂ ਅਸ਼ਲੀਲਤਾ ਫੈਲਾ ਰਹੇ ਨੇ ਲੋਕ ਜਾਂ ਕੁੜੀਆਂ ਜਾਂ ਮੁੰਡੇ ਆ ਜੋ ਵੀ ਹੈਗਾ, ਅਤੇ ਇਹ ਜਿਹੜੀ ਚੀਜ਼ ਹੈ ਇਹਦੇ ਪ੍ਰਤੀ ਵੀ ਸਰਕਾਰ ਨੂੰ ਹੀ ਬੰਦ ਕਰਨਾ ਚਾਹੀਦਾ ਨਾ। ਜੇ ਆਹ ਹਰਕਤਾਂ ਹੋਈਆਂ ਅਤੇ ਮਹਿਰੋਂ ਹੋਰਾਂ ਨੇ ਜਾਂ ਉਹਦੇ ਨਾਲ ਦੇ ਸਾਥੀਆਂ ਨੇ ਜੇ ਮਤਲਬ ਸਟੈਪ ਚੱਕਿਆ, ਜੇ ਕੋਈ ਸਰਕਾਰ ਵੱਲੋਂ ਕਾਰਵਾਈ ਨਹੀਂ ਹੋਈ ਤਾਂ ਚੱਕਣਾ ਪਿਆ। ਜੇ ਸਰਕਾਰ ਇਹ ਕੰਮ ਕਰੇ ਤਾਂ ਮੇਰੇ ਖਿਆਲ 'ਚ ਕਿਸੇ ਨੂੰ ਇਹ ਚੀਜ਼ ਕਰਨ ਦੀ ਸ਼ਾਇਦ ਲੋੜ ਵੀ ਨਾ ਪਵੇ। ਲੇਕਿਨ ਮਾਰਨਾ ਵੀ ਕਿਸੇ ਨੂੰ ਇਹ ਕੋਈ ਹੱਲ ਨਹੀਂ ਹੈਗਾ, ਹੈ ਨਾ। ਪਰ ਗੱਲ ਇਹ ਹੈ ਵੀ ਜਦੋਂ ਹਰ ਚੀਜ਼ ਦਾ ਕੋਈ ਅੰਤ ਆ ਜਾਂਦਾ, ਫਿਰ ਕਿਤੇ ਨਾ ਕਿਤੇ ਕੋਈ ਨਾ ਕੋਈ ਬੰਦਾ ਇਸ ਮਸਲੇ 'ਚ ਤੁਰ ਪੈਂਦਾ। ਹੁਣ ਮਹਿਰੋਂ ਤੁਰਿਆ, ਉਹਨੇ ਤੁਰਨੇ ਤੇ ਬਾਅਦ ਉਹਨੇ ਕਿਹਾ ਵੀ ਜਿਹੜੇ ਹੋਰ ਵੀ ਮੈਂ ਉਹਨਾਂ ਨੂੰ ਵੀ ਸੋਧਾ ਲਾਉਣਾ, ਠੀਕ ਹੈ ਜੀ। ਪਰ ਉਹ ਜਦੋਂ ਇਹ ਗੱਲ ਆਈ ਆ ਵੀ ਸੋਧਾ ਲਾਉਣਾ, ਤਾਂ ਬਾਕੀ ਕਿਉਂ ਫਿਰ ਮਾਫੀਆਂ ਮੰਗਦੇ? ਅਗਰ ਉਹ ਠੀਕ ਹੈ ਫਿਰ ਉਹਨਾਂ ਨੂੰ ਉਹਦੇ ਨਾਲ ਅੜਨਾ ਚਾਹੀਦਾ, ਜੇ ਉਹ ਗਲਤ ਹੈ ਤਾਂ ਮਾਫੀਆਂ ਤਾਂ ਹੀ ਮੰਗਦੇ ਨਾ। ਅਤੇ ਉਹ ਪਰਿਵਾਰਾਂ ਨੂੰ ਵੀ ਮੇਰੀ ਬੇਨਤੀ ਹੈ, ਜਿਨ੍ਹਾਂ ਦੇ ਉਹ ਬੱਚੇ ਆ ਬੱਚੀਆਂ, ਉਹਨਾਂ ਨੂੰ ਵੀ ਸਮਝਾਉਣ ਦੀ ਲੋੜ ਹੈ। ਆਪਾਂ ਸਮਾਜ ਵਿੱਚ ਰਹਿਣਾ, ਆਉਣ ਵਾਲਾ ਜਿਹੜਾ ਭਵਿੱਖ ਆ, ਆਉਣ ਵਾਲੇ ਬੱਚਿਆਂ ਦਾ ਭਵਿੱਖ ਹੈ, ਇਹ ਕਿਤੇ ਨਾ ਕਿਤੇ ਲੰਬੇ ਟਾਈਮ ਜਾ ਕੇ ਇਸ ਚੀਜ਼ ਦਾ ਨੁਕਸਾਨ ਹੁੰਦਾ। ਸੋ ਉਹ ਚੀਜ਼ਾਂ ਨੂੰ ਸਮਝਣ ਦੀ ਲੋੜ ਹੈ।
ਪਰ ਦੂਜੇ ਪਾਸੇ ਜਿਨ੍ਹਾਂ ਦੀ ਵੀ ਹੁਣ ਮਾਫੀਆਂ ਆ ਰਹੀਆਂ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਘਰ ਦਾ ਖਰਚਾ ਕਿਵੇਂ ਚੱਲੇਗਾ, ਅਸੀਂ ਤਾਂ ਆਪਣੇ ਗਰੀਬ ਪਰਿਵਾਰ ਤੋਂ ਆਪਣਾ ਘਰ ਦਾ ਖਰਚਾ ਚਲਾਉਣਾ, ਸਾਡਾ ਵੀਡੀਓ ਰਾਹੀਂ ਸਾਡੀ ਇਨਕਮ ਹੁੰਦੀ ਹੈ ਕਿ ਅਸੀਂ ਕੋਈ ਇਸ ਤਰੀਕੇ ਦੀ ਅਗਰ ਬੰਦ ਕਰਦੇ ਹਾਂ, ਸਾਡਾ ਘਰ ਦਾ ਖਰਚਾ ਕੀ ਅੰਮ੍ਰਿਤਪਾਲ ਮਹਿਰੋਂ ਚਲਾਏਗਾ ਫਿਰ?
ਦੇਖੋ ਜੀ, ਗੱਲ ਇੱਦਾਂ, ਜਿਹੜੀ ਘਰ ਦਾ ਖਰਚ ਚਲਾਉਣ ਵਾਸਤੇ ਸਾਨੂੰ ਸਾਡੇ ਗੁਰੂਆਂ ਨੇ ਕਿਰਤ ਕਰਨ ਵਾਸਤੇ ਕਿਹਾ, ਕਿਰਤ ਕਰਨੀ ਹੈ, ਕਿਰਤ ਕਰਨਾ ਸਾਡਾ ਕੰਮ ਹੈ, ਨਾ ਕਿ ਆਪਾਂ ਕੋਈ ਇਹ ਥੋੜ੍ਹਾ ਵੀ ਆਪਾਂ ਕੱਪੜੇ ਖੋਲ੍ਹ ਕੇ ਗਲੀਆਂ 'ਚ ਫਿਰਨ ਲੱਗ ਜਾਈਏ ਫਿਰ ਸਾਨੂੰ ਪੈਸੇ ਆ ਜਾਣਗੇ। ਇਹ ਹੱਲ ਨਹੀਂ ਹੈਗਾ, ਨਾ ਇਹ ਜਵਾਬ ਹੈ, ਠੀਕ ਹੈ, ਨਾ ਇਹ ਸਵਾਲ ਹੈ। ਇਹਦਾ ਮਸਲਾ ਤਾਂ ਇਸ ਚੀਜ਼ ਦਾ ਵੀ ਜਦੋਂ ਤੁਸੀਂ ਮਿਹਨਤ ਕਰਦੇ ਆ, ਸਾਰਾ ਪਰਿਵਾਰ ਮਿਹਨਤ ਕਰਦਾ। ਅੱਜ ਤੇ ਪਹਿਲਾਂ ਜਦੋਂ ਤੱਕ ਇਹ ਸੋਸ਼ਲ ਮੀਡੀਆ 'ਤੇ ਜਦ ਕਿ ਲੋਕ ਰੋਟੀ ਨਹੀਂ ਤੇ ਖਾਂਦੇ ਸੀ ਨਾ। ਪਰ ਇਹ ਹੈ ਵੀ ਇਹ ਚੀਜ਼ ਨੂੰ ਤੁਸੀਂ ਨਜਾਇਜ਼ ਪਾਸੇ ਨੂੰ ਨਾ ਵਰਤੋ। ਜੇ ਤੁਸੀਂ ਸੋਸ਼ਲ ਮੀਡੀਆ 'ਤੇ ਰੋਟੀ ਖਾਣੀ ਹੈ, ਵੀ ਕੰਮ ਕਰਨਾ ਠੀਕ ਹੈ, ਤੁਸੀਂ ਚੰਗੀਆਂ ਚੀਜ਼ਾਂ ਦਿਖਾ ਦਿਓ ਜਿਹੜੀਆਂ ਲੋਕਾਂ ਨੂੰ ਅੱਗੇ ਆਉਣ ਵਾਲੇ ਟਾਈਮ 'ਚ ਕੋਈ ਸੇਧ ਦੇਣ, ਕੋਈ ਚੰਗਾ ਮੈਸੇਜ ਦੇਣ। ਇਹ ਕਿਹੜਾ ਵੀ ਤੁਸੀਂ ਗਾਲਾਂ ਕੱਢੀ ਜਾਓ, ਇਹੋ ਜਿਹੇ ਲਫ਼ਜ਼ ਬੋਲੋ ਜਿਹੜੇ ਆਪਾਂ ਪਰਿਵਾਰ 'ਚ ਬੈਠ ਕੇ ਜਾਂ ਦੋਸਤਾਂ ਮਿੱਤਰਾਂ 'ਚ ਬੈਠ ਕੇ ਵੀ ਨਹੀਂ ਦੇਖ ਸਕਦੇ। ਇਹ ਕੋਈ ਵਧੀਆ ਗੱਲ ਨਹੀਂ ਹੈਗੀ।
ਪਰ ਦੂਜੇ ਪਾਸੇ ਰਵਿੰਦਰ ਜੀ, ਜਿਹੜੇ ਵੀਡੀਓ ਪਾ ਰਹੇ ਨੇ ਕੁੜੀਆਂ ਮੁੰਡੇ ਅਸ਼ਲੀਲਤਾ ਫੈਲਾ ਰਹੇ ਨੇ ਵੀਡੀਓ ਰਾਹੀਂ, ਕੀ ਲੱਗਦਾ ਕਿ ਉਹਨਾਂ ਦੇ ਮਾਂ-ਬਾਪ ਵੀ ਨਹੀਂ ਰੋਕਦੇ? ਮਾਂ-ਬਾਪ ਨੂੰ ਵੀ ਨਹੀਂ ਇਸ ਗੱਲ ਦਾ ਪਤਾ ਕਿ ਸਾਡੇ ਬੱਚੇ ਕੀ ਪਰੋਸ ਰਹੇ ਨੇ ਦੂਜੇ ਵਾਸਤੇ?
ਦੇਖੋ, ਆਪਾਂ ਜਿੱਥੇ ਰਹਿ ਰਹੇ ਹਾਂ, ਵੈਸੇ ਤਾਂ ਪੂਰੇ ਭਾਰਤ ਵਿੱਚ ਹੈਗਾ, ਖਾਸ ਕਰ ਪੰਜਾਬ ਗੁਰੂਆਂ ਦੇ ਨਾਂ 'ਤੇ ਵੱਸਦਾ, ਸ਼ਰਮ ਅਤੇ ਹਿਆ ਜੋ ਇੱਥੇ ਮੰਨਿਆ ਜਾਂਦਾ। ਅਤੇ ਪੁਰਾਤਨ ਸਮੇਂ ਵਿੱਚ ਜੇ ਕੋਈ ਬਜ਼ੁਰਗਾਂ ਦੀ ਗੱਲ ਕਰੀਏ, ਕੋਈ ਇੱਕ ਥੋੜ੍ਹਾ ਜਿਹਾ ਗਿੱਟਾ ਵੀ ਨੰਗਾ ਹੋ ਜਾਂਦਾ ਤਾਂ ਵੀ ਸ਼ਰਮ ਮੰਨਦੇ ਸੀ।
ਬਿਲਕੁਲ।
ਠੀਕ ਹੈ, ਐਡਵਾਂਸ ਹੋਣਾ, ਵਿਚਾਰਾਂ ਦੀ ਆਜ਼ਾਦੀ ਹੋ ਸਕਦੀ ਹੈ, ਇੰਨਾ ਵੀ ਨਹੀਂ ਹੈ ਕਿ ਅਸੀਂ ਆਪਣੀ ਜਿਹੜੀ ਸ਼ਰਮ ਤੇ ਹਿਆ ਹੀ ਲਾਹਤੀ। ਜਦੋਂ ਇਨਸਾਨ ਵਿੱਚੋਂ ਚੰਗੇ ਗੁਣ ਹੀ ਨਾ ਰਹੇ, ਫਿਰ ਅਸੀਂ ਕਿਵੇਂ ਕਹਿ ਸਕਦੇ ਹਾਂ ਕਿ ਅਸੀਂ ਬਹੁਤ ਸਿਆਣੇ ਹੋ ਗਏ? ਸਾਡੇ ਇੱਥੇ ਗੁਰੂਆਂ ਪੀਰਾਂ ਨੇ ਆ ਕੇ ਸਾਨੂੰ ਸੱਚ ਦਾ ਰਾਹ ਦਿਖਾਇਆ। ਦੂਜੀ ਹੈਗੀ, ਦੇਖੋ, ਮੁੱਢਲੀ ਜ਼ਿੰਮੇਵਾਰੀ ਤਾਂ ਚਲੋ ਮਾਪਿਆਂ ਦੀ ਹੈ ਹੀ ਹੈ ਕਿ ਸਮਾਜ ਦੇ ਵਿੱਚੋਂ ਰਹਿਣਾ ਸਿਖਾਉਣਾ, ਉਹ ਕਿਤੇ ਨਾ ਕਿਤੇ ਅਸਰ ਉੱਥੋਂ ਹੀ ਸ਼ੁਰੂ ਹੁੰਦਾ। ਪਰ ਜੇਕਰ ਅੱਜ ਸਰਕਾਰਾਂ ਦੀ ਗੱਲ ਕਰੀਏ ਤੇਜੀ ਜੀ, ਜਿਵੇਂ ਬਾਈ ਜੀ ਨੇ ਕਿਹਾ, ਗੁਰਮੀਤ ਸਿੰਘ ਜੀ ਨੇ, ਬਿਲਕੁਲ ਕੋਈ ਅਸੀਂ ਨਹੀਂ ਇਸ ਹੱਕ ਵਿੱਚ, ਅਸੀਂ ਨਹੀਂ ਕਹਿ ਰਹੇ ਕਿ ਹਰ ਇੱਕ ਨੂੰ ਮਾਰ ਦੇਣਾ ਚਾਹੀਦਾ, ਪਰ ਜੋ ਹਾਲਾਤ ਬਣ ਰਹੇ ਆ, ਆਪਾਂ ਬਾਰ-ਬਾਰ ਉਹਨੂੰ ਸਮਝਾ ਰਹੇ ਹਾਂ, ਕਿਉਂਕਿ ਅਸ਼ਲੀਲਤਾ ਫੈਲਾਉਣਾ ਇਹ ਵੀ ਇੱਕ ਕਾਨੂੰਨ ਦੇ ਖਿਲਾਫ ਹੈ। ਕਾਨੂੰਨ ਕਦੋਂ ਕੰਮ ਕਰੇਗਾ? ਇਹ ਸਰਕਾਰਾਂ ਬੈਠੀਆਂ ਸਾਰਾ ਕੁਝ ਤਾਂ ਦੇਖ ਰਹੀਆਂ ਕਿ ਸਮਾਜ ਦਾ ਜਿਹੜਾ ਅਸੀਂ ਆਲਾ ਦੁਆਲਾ ਏ ਉਹਨੂੰ ਸਹੀ ਰੱਖੀਏ। ਜੇਕਰ ਅੱਜ ਅਸੀਂ ਲੜ ਰਹੇ ਹਾਂ ਕਿ ਸਾਡੀ ਹਵਾ ਖਰਾਬ ਹੋ ਗਈ, ਸਾਡਾ ਪਾਣੀ ਖਰਾਬ ਹੋ ਗਿਆ, ਉਹ ਤੋਂ ਪਹਿਲਾਂ ਤਾਂ ਸਾਡੀ ਇਨਸਾਨੀਅਤ ਖਰਾਬ ਹੋ ਰਹੀ ਹੈ ਕਿ ਕਿਹੜੀ ਕਿਹੜੀ ਗੱਲ ਨੂੰ ਆਪਾਂ ਸਾਫ਼ ਕਰਾਂਗੇ। ਸੋ ਜਦੋਂ ਉਹਨਾਂ ਨੂੰ ਸਮਝਾ ਵੀ ਦਿੱਤਾ ਗਿਆ, ਹਾਲਾਤ ਇਹ ਆ, ਅੱਜ ਬੰਦਾ ਇੰਨਾ ਨਹੀਂ ਕਿ ਜਿੰਨੀ ਔਰਤਾਂ ਵਿੱਚੋਂ ਆ ਕੇ ਅੱਜ ਸੋਸ਼ਲ ਮੀਡੀਆ ਦੇ ਨਾਂ ਤੇ ਕਿ ਆਪਾਂ ਉਸ ਨੂੰ ਲੋਕਾਂ ਦੇ ਵਿੱਚ ਪਰੋਸ ਕੀ ਰਹੇ ਹਾਂ ਕਿ ਸਾਡੇ ਆਲਾ ਦੁਆਲਾ ਪੜੋਸ ਵੀ ਹੈ, ਜਿਹੜੇ ਬੰਦੇ ਕਰ ਰਹੇ ਨੇ ਜਾਂ ਔਰਤਾਂ ਇਦਾਂ ਦੀਆਂ ਕਰ ਰਹੀਆਂ ਨੇ, ਉਹਦੇ ਰਿਸ਼ਤੇਦਾਰ ਵੀ ਨੇ, ਸਹੁਰੇ ਵੀ ਨੇ ਜਾਂ ਪੇਕੇ ਵੀ ਨੇ, ਕਿਵੇਂ ਰਹਿਣਾ, ਕਿਵੇਂ ਉਹ ਕੀ ਦੇ ਰਹੇ ਨੇ, ਕਿਵੇਂ ਉਹਨਾਂ ਨੂੰ ਸ਼ਰਮ ਨਾਂ ਦੀ ਕੋਈ ਚੀਜ਼ ਨਹੀਂ। ਤੇ ਦੂਜੇ ਆਪਣੇ ਜਿਹੜੇ ਕੱਲ੍ਹ ਨੂੰ ਕੋਈ ਲੜਕੀ ਅੱਜ ਕੱਲ੍ਹ ਨੂੰ ਵਿਆਹ ਕੇ ਜਾਏਗੀ, ਆਪਣੇ ਬੱਚਿਆਂ ਨੂੰ ਕੀ ਸਿੱਖਿਆ ਦੇਗੀ, ਉਹ ਕੀ ਦੇਖਣਗੇ? ਸਾਰਾ ਕੁਝ ਤਾਂ ਸਾਡਾ ਮੌਜੂਦ ਪਿਆ ਨੈੱਟ ਤੇ। ਸੋ ਇੱਥੇ ਜਿੱਥੇ ਸਰਕਾਰਾਂ ਨੂੰ ਵੀ ਉਹਨਾਂ ਨੂੰ ਦੋਸ਼ੀ ਮੰਨਣ ਦੀ ਬਜਾਏ ਨੌਜਵਾਨਾਂ ਨੂੰ, ਭਾਵੇਂ ਮਹਿਰੋਂ ਆ ਕੋਈ ਹੋਰ ਹੈ, ਜਿਹੜਾ ਕੁਝ ਗਲਤ ਕਰ ਰਿਹਾ ਉਹਨੂੰ ਸੁਧਾਰ ਲਈ ਕਰਨਾ ਚਾਹੀਦਾ, ਤਾਂ ਕਿ ਹਾਲਾਤ ਵਿਗੜਨ ਨਾ। ਕਿਤੇ ਨਾ ਕਿਤੇ ਜਿਹੜੇ ਅੱਜ ਬਣ ਰਿਹਾ ਪੰਜਾਬ ਦੇ ਵਿੱਚ, ਤਾਂ ਫਿਰ ਤੇਜੀ ਜੀ ਜਿਵੇਂ ਬਾਹਰ ਇੰਗਲੈਂਡ, ਅਮਰੀਕਾ, ਕੈਨੇਡਾ ਵਿੱਚ ਹੋ ਰਿਹਾ ਕਿ ਨੰਗੇ ਹੋ ਕੇ ਘੁੰਮਣਗੇ ਲੋਕ ਇੱਥੇ, ਕਿੱਥੇ ਰਹੇਗੀ ਸ਼ਰਮ ਹਯਾ? ਸੋ ਜਿਹੜਾ ਸਾਡਾ ਆਪਣਾ ਵਿਰਸਾ ਏ, ਉਹਨੂੰ ਸੰਭਾਲਣਾ ਸਾਡੇ ਲਈ ਬਹੁਤ ਜ਼ਰੂਰੀ ਹੈ।
ਪਰ ਦੂਜੇ ਪਾਸੇ ਸ਼ਾਂਟੂ ਜੀ, ਅਗਰ ਕੋਈ ਬੰਦਾ ਕੋਈ ਫੀਮ ਦੀ ਫੋਟੋ ਜਾਂ ਫਿਰ ਸ਼ਰਾਬ ਦੀ ਜਾਂ ਇਸ ਤਰੀਕੇ ਦੀ ਨਸ਼ੇ ਦੀ ਫੋਟੋ ਕੋਈ ਪਾਉਂਦਾ ਹੈ, ਤਾਂ ਉਹਦੇ ਉੱਤੇ ਬੰਦੂਕ ਦੀ ਪਾਉਂਦਾ ਹੈ, ਕੋਈ ਰਿਵਾਲਵਰ ਦੀ ਪਾਉਂਦਾ ਹੈ, ਤਾਂ ਪੁਲਿਸ ਵੱਲੋਂ ਇਹਦੀ ਪਰਚਾ ਤਿਆਰ ਹੋ ਜਾਂਦਾ ਕਿ ਇਹ ਬੰਦੇ ਕੋਲ ਫੀਮ ਕਿੱਥੋਂ ਆਈ ਹੈ, ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ ਹੈ। ਪਰ ਜਿਹੜੀ ਇਹ ਕਮਲ ਕੌਰ ਭਾਬੀ ਮਾਰੀ, ਉਹਦੀ ਕਈ ਵੀਡੀਓ ਦੇਖੀਆਂ ਸੀ, ਫੀਮ ਦਿਖਾ ਰਹੀ ਹੈ, ਸ਼ਰਾਬ ਵੀ ਦਿਖਾਈ ਜਾ ਰਹੀ ਹੈ। ਉਸ ਵਾਸਤੇ ਕਿਆ ਲੱਗਦਾ ਕਿ ਸਰਕਾਰ ਦਾ ਧਿਆਨ ਨਹੀਂ ਸੀ ਜਾਂ ਫਿਰ ਉਹਨਾਂ ਨੂੰ ਛੋਟ ਦਿੱਤੀ ਹੋਈ ਹੈ ਜਿਹੜੇ ਇਸ ਤਰੀਕੇ ਦੇ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਨੇ?
ਦੇਖੋ, ਗੱਲ ਇਹ ਹੈ, ਮੁੜ ਕੇ ਫਿਰ ਉੱਥੇ ਹੀ ਆ ਜਾਂਦੀ ਗੱਲ ਜਿਹੜੀ ਸਰਕਾਰਾਂ ਨਾਲ, ਜਿਹੜੀ ਸਰਕਾਰ ਆਪਣੀ ਜ਼ਿੰਮੇਵਾਰੀ ਨਹੀਂ ਨਾ ਨਿਭਾ ਰਹੀ। ਜੇ ਸਰਕਾਰ ਜ਼ਿੰਮੇਵਾਰੀ ਨਿਭਾਵੇ ਤਾਂ ਮੇਰਾ ਖਿਆਲ ਤਾਂ ਸ਼ਾਇਦ ਇਹ ਜਿਹੜੀ ਆਹ ਕੱਲ੍ਹ ਕਾਂਡ ਹੋਇਆ ਉਹਨੂੰ ਮਾਰਨ ਵਾਲਾ ਸ਼ਾਇਦ ਹੁੰਦਾ ਹੀ ਨਾ। ਠੀਕ ਹੈ, ਜਦੋਂ ਤੱਕ ਆਪਾਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਨਹੀਂ ਉਹਨਾਂ ਨੂੰ ਨਿਭਾਉਂਦੇ ਆ, ਉਹਨਾਂ ਜ਼ਿੰਮੇਵਾਰੀਆਂ ਤੋਂ ਭੱਜਦੇ ਆ। ਹੁਣ ਜਿਹੜਾ ਮਹਿਤੋਂ ਹੈ, ਮਹਿਰੋਂ ਹੈ, ਉਹਦਾ ਦਿਲ ਕਰਦਾ ਵੀ ਮੈਂ ਕਿਸੇ ਨੂੰ ਮਾਰ ਕੇ ਅੰਦਰ ਬੈਠਾਂ ਜਾ ਕੇ? ਉਹਨੂੰ ਵੀ ਪਤਾ ਨਾ ਮਾਰਨੇ ਦੀ ਸਜ਼ਾ ਕਿੰਨੀ ਹੈ, 10-15 ਸਾਲ ਹੈ। ਲੇਕਿਨ ਉਹ ਬੰਦੇ ਨੇ ਐਡਾ ਬੜਾ ਸਟੈਪ ਚੱਕਿਆ ਕਿਉਂ?
ਚੱਕਣ ਦਾ ਮੌਕਾ ਕਿਉਂ ਦਿੱਤਾ ਗਿਆ ਉਹਨੂੰ? ਜੇ ਆਪਾਂ ਨੂੰ ਸਾਰਾ ਕੁਝ ਦਿਖਦਾ ਹੈ, ਵੀਡੀਓ ਆਪਾਂ ਦੇਖ ਰਹੇ ਹਾਂ, ਸਾਰਾ ਕੁਝ ਦੇਖ ਰਹੇ ਹਾਂ, ਜਿਵੇਂ ਹੁਣ ਅਫੀਮ ਵਾਲੀ ਗੱਲ ਹੈ ਜਾਂ ਹੋਰ ਹੈ, ਜੇ ਕਿਸੇ ਬੰਦੇ ਨੇ ਮਤਲਬ ਫੋਟੋ ਐਂ ਹਥਿਆਰ ਫੜ ਕੇ ਪਾਤੀ ਆਪਣੇ ਫੇਸਬੁੱਕ ਪੇਜ 'ਤੇ ਵੀ ਆ, WhatsApp 'ਤੇ ਵੀ ਆਪਣੇ 'ਤੇ ਪਾਤੀ, ਸਟੇਟਸ ਲਾਤਾ, ਤਾਂ ਉਹਦੇ ਪਰ ਪਰਚਾ ਹੁੰਦਾ। ਫਿਰ ਇਹਨਾਂ ਪਰ ਕਿਉਂ ਨਹੀਂ ਹੋ ਰਿਹਾ? ਸੋਚਣ ਵਾਲੀ ਗੱਲ ਤਾਂ ਇਹ ਹੈ ਨਾ, ਜੇ ਤੁਸੀਂ ਕਿਸੇ ਬੰਦੇ ਨੇ, ਮੰਨ ਲਓ ਮੇਰਾ ਹਥਿਆਰ ਹੈ ਮੇਰੇ ਕੋਲ ਆਪਣਾ, ਮੈਂ ਆਪਣਾ ਹਥਿਆਰ ਫੜ ਕੇ ਫੋਟੋ ਪਾਤੀ ਤਾਂ ਵੀ ਮੇਰੇ ਉੱਪਰ ਪਰਚਾ ਹੋ ਰਿਹਾ। ਤੇ ਜੇ ਇਹੀਆਂ ਜਿਹੀਆਂ ਹਰਕਤਾਂ ਇੱਕ ਕੁੜੀ ਕਰ ਰਹੀ ਹੈ, ਅਫੀਮ ਦੀ ਗੱਲ ਹੈ, ਚਾਹੇ ਸ਼ਰਾਬ ਦੀ ਗੱਲ ਹੈ, ਚਾਹੇ ਹੋਰ ਹਰਕਤਾਂ, ਤੇ ਉਹ ਫਿਰ ਸਰਕਾਰ ਉਹਨਾਂ ਨੂੰ ਕਿਉਂ ਨਹੀਂ ਰੋਕਦੀ? ਜਾਂ ਉਹਨਾਂ ਦੇ ਮਾਂ-ਬਾਪਾਂ ਨੂੰ ਬੁਲਾ ਕੇ ਕਹੇ, ਠੀਕ ਹੈ, ਕਿਤੇ ਨਾ ਕਿਤੇ ਤਾਂ ਰੋਕਣਾ ਪਊਗਾ ਨਾ ਇਸ ਸਿਸਟਮ ਨੂੰ। ਜੇ ਨਹੀਂ ਰੋਕਦੇ, ਫਿਰ ਕਿਤੇ ਨਾ ਕਿਤੇ ਫਿਰ ਜਿਹੜੀਆਂ ਇਹ ਹਰਕਤਾਂ ਵੀ ਆ ਰਹੀਆਂ, ਜਿਹੜੀਆਂ ਗੱਲਾਂ ਆ ਰਹੀਆਂ ਵੀ ਬੰਦੇ ਨੇ ਮਾਰਤਾ, ਮਾਰਨੇ ਵਾਸਤੇ ਬੰਦਾ ਕਿਉਂ ਇੱਥੇ ਤੱਕ ਸਟੈਪ ਚੱਕਿਆ? ਦੇਖੋ, ਕਿਤੇ ਆਪਾਂ ਜਾਂਦੇ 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 ਕਿਤੇ ਨਾ ਕਿਤੇ ਜਾ ਕੇ ਇੱਥੇ ਤੱਕ ਪਹੁੰਚੇ। ਉਹ ਮਹਿਰੋਂ ਨੇ ਜੇ ਅੱਜ ਇਹ ਸਟੈਪ ਚੱਕਿਆ ਤਾਂ ਉਹ ਕਿਉਂ ਚੱਕਿਆ? ਸੋਚਣ ਦੀ ਲੋੜ ਤਾਂ ਇਹ ਹੈ ਵੀ ਉਹਨੇ ਕਿਉਂ ਚੱਕਿਆ। ਇਹ ਨਹੀਂ ਮਤਲਬ ਵੀ ਉਹਨੇ ਮਾਰਤੀ। ਉਹ ਮਾਰਨ ਵਾਲਾ ਮਤਲਬ ਉਹਦੀ ਕੋਈ ਉਹਦੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ, ਕੋਈ ਉਹਦਾ ਪਰਿਵਾਰ ਦਾ ਮੈਂਬਰ ਨਹੀਂ ਹੈ, ਨਾ ਉਹਦੇ ਨਾਲ ਕੋਈ ਉਹਦੀ ਰਿਸ਼ਤੇਦਾਰੀ ਜੁੜਦੀ ਹੈ। ਪਰ ਉਹ ਇੱਕ ਬਿਹਾਰਨ ਹੈ, ਉਹ ਇੱਕ ਪੰਜਾਬ ਦਾ ਰਹਿਣ ਵਾਲਾ ਮੁੰਡਾ ਹੈ, ਚਲੋ ਮੁਸਲਮਾਨ ਪਰਿਵਾਰ ਚੋਂ ਉਹਨੇ ਅੰਮ੍ਰਿਤ ਛਕ ਕੇ ਸਿੰਘ ਸੱਜ ਗਿਆ, ਪਰ ਉਹਦੀ ਉਹਦੇ ਨਾਲ ਕੋਈ ਦੁਸ਼ਮਣੀ ਤਾਂ ਨਹੀਂ ਨਾ। ਲੇਕਿਨ ਕਿਉਂ ਮਾਰੀ? ਸਵਾਲ ਤਾਂ ਇੱਥੇ ਖੜਾ ਹੁੰਦਾ ਵੀ ਮਾਰੀ।
ਸਮਝਾਇਆ ਵੀ ਹੈ ਉਹਨੂੰ ਕਿ ਭਾਈ ਜੇ ਤੈਨੂੰ ਪੈਸੇ ਦੀ ਚੱਕਰ ਹੈ, ਅਸੀਂ ਪੈਸੇ ਦੇ ਦਿੰਦੇ, ਇਸ ਤਰੀਕੇ ਨਾਲ ਵੀ ਗੱਲ ਹੋਏਗਾ।
ਉਹ ਮੈਂ ਦੇਖੀ ਹੈ ਵੀਡੀਓ ਵੀ, ਉਹ ਉਹਨਾਂ ਨੂੰ ਸਮਝਾ ਰਿਹਾ, ਉਹ ਪਾਈ ਆ ਉਹਨਾਂ ਨੇ, ਪਰ ਸਮਝਾਉਣ ਦੇ ਬਾਅਦ ਵੀ ਨਹੀਂ ਹਟੀ। ਠੀਕ ਹੈ, ਫਿਰ ਜਿਹੜੇ ਉਹਦੇ ਮਾਂ-ਬਾਪ ਆ, ਉਹ ਕੀ ਕਰਦੇ ਆ? ਮਾਂ-ਬਾਪਾਂ, ਦੇਖੋ, ਬੱਚੇ ਆ ਆਪਣੇ ਵੀ ਆ, ਆਪਾਂ ਜੇ ਆਪਣੇ ਬੱਚੇ ਕੋਈ ਹਰਕਤ ਗਲਤੀ ਕਰਦਾ, ਜੇ ਕਿਸੇ ਨਾਲ ਲੜ ਵੀ ਪੈਂਦਾ, ਆਪਾਂ ਕਹਿੰਦੇ ਨਾ ਵੀ ਤੂੰ ਕਿਉਂ ਲੜਿਆ ਬਈ। ਪਰ ਉਹ ਤਾਂ ਹੁਣ ਇੱਕ ਅੱਧੀ ਵੀਡੀਓ ਨਹੀਂ ਹੈ, ਉਹ ਵੀ ਤਾਂ ਦੇਖਦੇ ਹੀ ਹੋਣੇ ਆ ਨਾ। ਫਿਰ ਇਹਦਾ ਮਤਲਬ ਉਹ ਮਾਂ-ਬਾਪ ਵੀ ਚਾਹੁੰਦੇ ਵੀ ਆਹੀ ਕੋਈ ਸਾਡੇ ਬੱਚੇ। ਆਪਣੇ ਪੁਰਾਣੇ ਟਾਈਮਾਂ 'ਚ ਮਤਲਬ ਬਜ਼ੁਰਗ ਨਾ ਜੇ ਕੋਈ ਸਿਰ ਨੰਗਾ ਕਰਕੇ ਵੀ ਕੁੜੀ ਆਉਂਦੀ ਸੀ, ਉਹ ਕੰਜਰਪਣਾ ਦੱਸਿਆ ਕਰਦੇ ਵੀ ਇਹ ਕੰਜਰਪਣਾ ਹੋ ਰਿਹਾ। ਅਸੀਂ ਤਾਂ ਕੰਜਰਪਣੇ ਤੇ ਵੀ ਟੱਪ ਗਏ।
ਲੱਗਦਾ ਮਾਂ-ਬਾਪ ਨੇ ਅਸੈਸ ਦਿੱਤਾ ਹੋਇਆ ਪੂਰਾ ਕਿ ਤੁਸੀਂ ਜੋ ਮਰਜ਼ੀ ਕਰੋ ਫਿਰ।
ਨਹੀਂ, ਦੇਖੋ, ਜੋ ਅੱਜ ਦੇ ਹਾਲਾਤ ਆ, ਉਹ ਤਾਂ ਲੱਗਦਾ ਵੀ ਮਾਂ-ਬਾਪਾਂ ਦੀ ਸਹਿਮਤੀ ਨਾਲ ਹੀ ਹੋ ਰਿਹਾ ਸਾਰਾ ਕੁਝ। ਜੇ ਮਾਂ-ਬਾਪਾਂ ਦੀ ਸਹਿਮਤੀ ਨਾ ਹੋਵੇ ਤਾਂ ਕੁੜੀ ਐਂ ਕਿਵੇਂ ਕਰ ਸਕਦੀ ਹੈ? ਆਪਾਂ ਸਾਰੇ ਪਰਿਵਾਰਾਂ ਵਾਲੇ ਆ। ਹੋਰ ਕਿੰਨੀਆਂ ਕੁੜੀਆਂ ਕਰਦੀਆਂ? ਇਹ ਪੰਜ ਸੱਤ ਐ। ਪੰਜਾਬ 'ਚ ਕਿਹੜਾ ਪੰਜੇ ਸੱਤੇ ਕੁੜੀਆਂ, ਹੋਰ ਵੀ ਐ, ਪੜ੍ਹਦੀਆਂ ਵੀ ਕੁੜੀਆਂ, ਨੌਕਰੀਆਂ ਵੀ ਕਰਦੀਆਂ। ਚਲੋ ਜਿਹੜੀਆਂ ਇੱਥੇ ਤੱਕ ਕਿ ਹਾਂ, ਮੈਂ ਉਹੀ ਦੱਸਦਾ, ਇੱਥੇ ਤੱਕ ਕਿ ਜਿਹੜੀਆਂ ਕੁੜੀਆਂ ਡਾਂਸ ਕਰਦੀਆਂ ਜਿਹੜੇ ਔਰਕੈਸਟਰਾ ਵਗੈਰਾ 'ਚ, ਉਹ ਵੀ ਨਹੀਂ ਆਹ ਕੁਛ ਤਾਂ ਹੁਣ ਉੱਥੇ ਵੀ ਨਹੀਂ ਹੋ ਰਿਹਾ ਜਿੰਨਾ ਕੁਛ ਆਹ ਹੋ ਰਿਹਾ।
ਪਾਣੇ ਵਾਲੀ ਬਹੁਤ ਨੇ। ਅੱਛਾ, ਦੂਜਾ ਇਸ ਮੁੱਦੇ ਤੋਂ ਬਾਅਦ ਰਵਿੰਦਰ ਜੀ, ਗਿਆਨੀ ਬੂਟਾ ਸਿੰਘ ਦਾ, ਦੂਜੇ ਪਾਸੇ ਰਸੂਲਪੁਰ ਵਾਲਾ ਬਾਬਾ, ਉਹਦਾ ਵੀ ਬਿਆਨ ਆ ਗਿਆ। ਗਿਆਨੀ ਬੂਟਾ ਸਿੰਘ ਦੇ ਸਿਰੇ ਲਾਤੀ ਕਿ ਇਹ ਸਿੰਘਾਂ ਨੇ ਪਹਿਲਾਂ ਰੇਪ ਕੀਤਾ, ਉਸ ਤੋਂ ਬਾਅਦ ਜਾ ਕੇ ਇਹਨੂੰ ਮਾਰਿਆ। ਤੇ ਰਸੂਲਪੁਰ ਵਾਲਾ ਬਾਬਾ ਇਹ ਕਹਿ ਰਿਹਾ ਕਿ ਅਗਰ ਕੋਈ ਹੁਣ ਧਮਕੀ ਆਂਦੀ ਕਿਸੇ ਕੁੜੀ ਨੂੰ ਤਾਂ ਮੇਰੇ ਕੋਲ ਆ ਜਾਓ, ਮੈਂ ਕਰੂੰਗਾ ਰੱਖਿਆ ਉਹਨਾਂ ਦੀ।
ਤੇ ਜੀ, ਇਸ ਦੇ ਪਿੱਛੇ ਇਹ ਹੈ ਕਿ ਜਿਹੜਾ ਕੁਝ ਹੋ ਰਿਹਾ, ਕੁਝ ਗਲਤ ਸੋਚ ਵਾਲੀਆਂ ਜਿਹੜੀਆਂ ਤਾਕਤਾਂ ਉਹ ਕੰਮ ਕਰ ਰਹੀਆਂ ਇਹਦੇ ਪਿੱਛੇ। ਪਹਿਲਾਂ ਤਾਂ ਜਿਹੜੇ ਬੰਦਿਆਂ ਦੇ ਹੁਣ ਤੁਸੀਂ ਨਾਂ ਲਏ ਆ, ਇਹ ਬੂਟਾ ਹੋਇਆ ਜਾਂ ਇਹ ਹਰਜੀਤ ਹੋਇਆ, ਅੱਜ ਤੱਕ ਕਿੰਨਿਆਂ ਕੁ ਨੂੰ ਇਨਸਾਫ ਦਵਾਇਆ ਉਹਨਾਂ ਨੇ, ਕਿਹਦੀ ਬਾਂਹ ਫੜੀ ਹੈ? ਇਹ ਸਰਕਾਰੀ ਸਰਪ੍ਰਸਤੀ ਹੇਠ ਤਾਂ ਜੀ ਰਹੇ ਹੈ। ਇਹਨਾਂ ਦਾ ਭਾਵੇਂ ਕੋਈ ਧਾਰਮਿਕ ਤੌਰ ਤੇ ਹੋਵੇ, ਕੋਈ ਕਿਸੇ ਨੂੰ ਕੁੱਟ ਕੇ ਮਾਰ ਦੇਵੇ, ਇਹਨਾਂ ਦਾ ਮੂੰਹ ਨਹੀਂ ਖੁੱਲ੍ਹਣਾ। ਅਦੋਂ ਤੁਸੀਂ ਉਹਦਾ ਜਵਾਬ ਦਿੱਤਾ ਤਾਂ ਫਿਰ ਇਹ ਇੱਕਦਮ ਤੁਹਾਤੋਂ ਸਿੱਖੀ ਤੇ ਪੰਜਾਬ ਤੋਂ ਉਲਟ ਚੱਲਣਗੇ। ਇਹਦੇ ਪਿੱਛੇ ਕਿਤੇ ਨਾ ਕਿਤੇ ਜ਼ਰੂਰ ਕੰਮ ਇਹ ਹੋ ਰਿਹਾ। ਦੂਜਾ ਗੱਲ, ਜਿੱਥੇ ਅੱਜ ਮੀਡੀਆ ਵੀ ਚੰਗਾ ਰੋਲ ਅਦਾ ਕਰ ਰਿਹਾ, ਬਹੁਤ ਸਾਰੇ ਨੌਜਵਾਨ ਪੱਤਰਕਾਰ ਵਧੀਆ ਦਿਖਾ ਰਹੇ, ਕਿਤੇ ਨਾ ਕਿਤੇ ਇਹਦੇ ਵਿੱਚ ਮੀਡੀਆ ਦਾ ਵੀ ਗਲਤ ਰੋਲ। ਅੱਜ ਅਜਿਹੇ ਬੰਦਿਆਂ ਨੂੰ ਲਿਆ ਲਿਆ ਕੇ ਡਿਬੇਟ ਦੇ ਵਿੱਚ ਬਿਠਾਉਣਾ, ਉਹ ਮਨਿੰਦਰਜੀਤ ਬਿੱਟਾ, ਉਹਨੇ ਅੱਜ ਤੱਕ ਅੱਗ ਲਾਈ ਪੰਜਾਬ ਦੇ ਵਿੱਚ, ਉਹਦਾ ਦੇਣ ਨਾ ਕੋਈ ਲੈਣ, ਉਹਨਾਂ ਨੂੰ ਜਾ ਕੇ ਫੋਨ ਕਾਲਾਂ ਕਰਨੀਆਂ, ਇਹੋ ਜਿਹੇ ਬੰਦਿਆਂ ਨੂੰ ਬਿਠਾਉਣਾ। ਪਹਿਲਾਂ ਇਹਨਾਂ ਦੀ ਮੈਨੂੰ ਇਹ ਦੱਸੋ, ਕੋਈ ਵੀ ਦੇਣ ਇਹਨਾਂ ਦੀ ਪੰਜਾਬ ਵਿੱਚ ਹੋਵੇ, ਕਿਸੇ ਗਰੀਬ ਘਰ ਦੀ ਉਹ ਬਾਂਹ ਫੜੀ ਹੋਵੇ ਇਹਨਾਂ ਨੇ? ਅੱਜ ਬੈਠ ਕੇ ਗੱਲਾਂ ਤਾਂ ਸੌਖਾ ਕਰਨੀਆਂ, ਪ੍ਰੈਕਟੀਕਲ ਤੌਰ ਤੇ ਅੱਜ ਇਹਨਾਂ ਦਾ ਦੇਣ ਕੀ ਹੈ? ਸੋ ਕਿਤੇ ਨਾ ਕਿਤੇ ਜੇ ਅੱਜ ਕੋਈ ਸਾਡੀਆਂ ਧੀਆਂ ਭੈਣਾਂ ਹੈ, ਜਿਵੇਂ ਬਾਈ ਜੀ ਨੇ ਦੱਸਿਆ, ਕੋਈ ਸਾਰੇ ਤਾਂ ਨਹੀਂ, ਬਹੁਤ ਘੱਟ ਇੱਦਾਂ ਹੁੰਦੇ। ਹੁਣ ਇਹ ਲੜਕੀ ਹੈ ਇੱਕ ਲੂਥਰਾ ਨਾਂ ਦੀ, ਤੇ ਅੱਜ ਕਿੰਨੀ ਕੁ ਉਹਦੀ ਉਮਰ ਹੈ, ਕਿ ਕਿਵੇਂ ਉਹ ਕਿਹੜੇ ਹਾਲਾਤਾਂ ਵਿੱਚ ਚੱਲ ਰਹੇ ਨੇ, ਅੱਗੇ ਵੀ ਉਹਨੇ ਵਧਣਾ ਕਿੰਨਾ ਦੇਖ ਕੇ ਸਟੱਡੀ ਦੇ ਵਿੱਚ।
ਲੂਥਰਾ।
ਅੱਜ ਅਸੀਂ ਜੇ ਅੱਜ ਫੋਨ ਸਾਡੇ ਫਾਇਦੇ ਲਈ ਵੀ ਨੇ, ਅਸੀਂ ਤਾਂ ਘਰ ਦੇ ਵਿੱਚ ਫੋਨ ਖੋਲ੍ਹ ਕੇ ਵੀ ਨਹੀਂ ਆਪਾਂ ਸੁਣ ਸਕਦੇ ਕੀ ਕੁਝ ਨਿਕਲ ਰਿਹਾ ਇਹ। ਅੱਜ ਉਹ ਵੀ ਪੰਜਾਬ ਵਿੱਚ ਸਵਾਲ ਤਾਂ ਇਹ ਖੜ੍ਹਾ ਹੁੰਦਾ, ਬਹੁਤ ਕੁਝ ਚੰਗਾ ਦੱਸਣ ਨੂੰ ਹੈ, ਚੰਗਾ ਕਰਨ ਨੂੰ ਹੈ। ਸੋ ਅਸੀਂ ਆਪਣੀ ਪੀੜ੍ਹੀ ਦੇ ਲਈ ਇਹ ਖਾਈ ਪੁੱਟ ਰਹੇ ਹਾਂ। ਸੋ ਸਾਨੂੰ ਇਸ ਦੇ ਬਾਰੇ ਜ਼ਰੂਰ ਸੋਚਣਾ ਪਵੇਗਾ, ਜਿਸ ਪਾਸੇ ਲਈ ਸਾਡਾ ਪੰਜਾਬ ਜਾ ਰਿਹਾ ਹੈ। ਤੇ ਜਿਹੜੇ ਲੋਕੀ ਵੀ ਨੇ ਸਾਡੇ, ਠੀਕ ਹੈ, ਵਿਰੋਧ ਵੀ ਕਰਦੇ ਨੇ, ਫੋਲੋ ਵੀ ਤਾਂ ਅਸੀਂ ਹਾਂ, ਦੇਖਦੇ ਵੀ ਅਸੀਂ ਹਾਂ। ਇਹਦੀ ਸ਼ੁਰੂਆਤ ਕਿੱਥੇ ਹੁੰਦੀ ਹੈ? ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਾਂਗਾ, ਅਸੀਂ ਵਿਆਹਾਂ ਦੇ ਵਿੱਚ ਇਹ ਕਿਸੇ ਨੂੰ ਦੂਜਿਆਂ ਨੂੰ ਜੇ ਉਹਨਾਂ ਦਾ ਅੱਜ ਧੰਦਾ ਚੱਲਦਾ, ਇਹਨੂੰ ਉਹਨਾਂ ਨੂੰ ਮਾੜਾ ਵੀ ਲੱਗੇਗਾ, ਪਰ ਅਸੀਂ ਆਪਣੀ ਸੋਚ ਮੁਤਾਬਕ ਗੱਲ ਕਰਦੇ ਹਾਂ। ਪੰਜਾਬੀਆਂ ਦਾ ਇਹ ਕਲਚਰ ਨਹੀਂ, ਵਿਆਹਾਂ ਦੇ ਵਿੱਚ ਜਿਹੜੀਆਂ ਅੱਜ ਡਾਂਸਰਾਂ ਨਚਾਈਆਂ ਜਾਂਦੀਆਂ, ਉੱਥੇ ਪੈਗ ਫੜ ਕੇ ਅਸੀਂ ਬਜ਼ੁਰਗ ਬੰਦੇ ਦੇਖਦੇ ਹਾਂ, ਉਹ ਵੀ ਸਾਡੀਆਂ ਧੀਆਂ ਭੈਣਾਂ ਏ, ਉਹਨਾਂ ਨੂੰ ਹੋਰ ਰੁਜ਼ਗਾਰ ਦੇ ਕਾਬਲ ਬਣਾਇਆ ਜਾਵੇ। ਉੱਥੋਂ ਇਹ ਜਾ ਕੇ ਅੱਗੇ ਜਿਹੜੀ ਰਵਾਇਤ ਹੈ ਸ਼ਰਮ ਹਯਾ ਦੀ, ਇਹ ਸ਼ੁਰੂ ਹੋਈ ਹੈ, ਉੱਥੋਂ ਅੱਗੇ ਚੱਕ ਰਹੇ ਹਾਂ ਵੀ ਇਹ ਸਾਨੂੰ ਬਿਲਕੁਲ ਵੀ ਜੋ ਮੁਗਲਾਂ ਦੇ ਟਾਈਮ ਤਾਂ ਅੱਜ ਅਸੀਂ ਉਹ ਅਡਾਪਟ ਕਰ ਲਿਆ, ਉੱਥੋਂ ਹੀ ਸਾਨੂੰ ਜਿਹੜਾ ਹੈਗਾ ਸਾਫ਼ ਸੁਥਰਾ ਸਮਾਜ ਸਿਰਜਣਾ ਪਵੇਗਾ, ਸਾਰਿਆਂ ਨੂੰ ਸਮਝਦਾਰ ਬਣਨਾ ਪਏਗਾ।
ਅੱਛਾ, ਦੂਜੇ ਪਾਸੇ ਸੋਸ਼ਲ ਮੀਡੀਆ ਤੇ ਕੋਈ ਬੰਦਾ ਕੁਛ ਹੀ ਪਾ ਸਕਦਾ, ਆਜ਼ਾਦੀ ਵੀ ਹੈ, ਪਰ ਕਿਆ ਲੱਗਦਾ ਕਿ ਪੰਜਾਬ ਦੇ ਨੌਜਵਾਨ, ਜਿਹੜੀਆਂ ਮਾਵਾਂ ਯੋਧੇ ਜੰਮਦੀਆਂ ਸੀ, ਗੁਰਬਾਣੀ ਨਾਲ ਜੋੜਦੀਆਂ ਸੀ, ਸੰਥਿਆ ਦੇਣੀ ਬੱਚਿਆਂ ਨੂੰ ਗੁਰਬਾਣੀ ਦੀ, ਹੋਰ ਵੀ ਗੁਰਸਿੱਖੀ ਨਾਲ ਜੋੜਨਾ, ਇਤਿਹਾਸ ਦੱਸਣਾ, ਲੱਗਦਾ ਕਿ ਮਾਂ-ਬਾਪ ਵੀ ਉਹਨਾਂ ਬੱਚਿਆਂ ਨੂੰ ਇਸ ਤਰੀਕੇ ਨਾਲ ਜੋੜਨ ਦੀ ਬਜਾਏ ਇੰਨੀ ਖੁੱਲ੍ਹ ਦਿੱਤੀ ਕਿ ਜੋ ਮਰਜ਼ੀ ਪਾ ਦਿਓ, ਕਿ ਸਾਨੂੰ ਤਾਂ ਪੈਸੇ ਤੱਕ ਮਤਲਬ ਹੈ, ਸਾਡਾ ਏਸੀ ਲੱਗ ਗਿਆ ਘਰ, ਸਾਡਾ ਦਰਵਾਜ਼ਾ ਲੱਗ ਗਿਆ, ਕੀ ਇਸ ਚੀਜ਼ ਵਾਸਤੇ ਖੁੱਲ੍ਹ ਹੈ?
ਦੇਖੋ, ਖੁੱਲ੍ਹ ਵੀ ਕਿਸੇ ਹੱਦ ਤੱਕ ਠੀਕ ਹੁੰਦੀ ਹੈ। ਜਿਹੜੀ ਵੀਡੀਓ ਪਾਉਣੀ ਹੈ, ਬਹੁਤ ਮੁੱਦੇ ਆ ਪੰਜਾਬ ਦੇ, ਜੇ ਤੁਸੀਂ ਪੰਜਾਬ ਪ੍ਰਤੀ ਚੰਗਾ ਸੋਚਦੇ ਆ, ਮੰਨ ਲਿਆ ਚਲੋ ਚੰਗੀ ਗੱਲ ਹੈ, ਤੁਸੀਂ ਗੁਰਬਾਣੀ ਵਾਲੀ ਵੀ ਗੱਲ ਛੱਡ ਦਿੰਦੇ ਆਪਾਂ, ਹੋਰ ਕਿਹੜੇ ਮੁੱਦੇ ਨਹੀਂ ਹੈ? ਗੁਰਬਾਣੀ ਤਾਂ ਬੱਚਿਆਂ ਨੂੰ ਘਰੇ ਮਾਂ ਬਾਪ ਸਿਖਾ ਸਕਦੇ ਆ, ਠੀਕ ਹੈ। ਜੇ ਉਸ ਲੜ ਲਾਉਂਗੇ ਤਾਂ ਉਹ ਚੰਗੇ ਰਾਹ ਤੁਰਨਗੇ। ਜੇ ਆਪਾਂ ਘਰ ਬੱਚਿਆਂ ਨੂੰ ਹੁਣ ਕਿਸੇ ਘੜੀ ਗੁਰਬਾਣੀ ਲੱਗਣੀ ਓ ਨਹੀਂ ਜਾਂ ਸਾਰਾ ਦਿਨ ਆਪਾਂ ਸਾਰਾ ਕੁਝ ਉਹੀ ਦੇਖਣਾ, ਫਿਰ ਉਹ ਬੱਚਿਆਂ ਦੀ ਵੀ ਸੋਚ ਉੱਥੇ ਚਲੇ ਜਾਂਦੀ ਹੈ। ਅਤੇ ਇਹ ਤਾਂ ਸਾਨੂੰ ਪਰਿਵਾਰ 'ਚੋਂ ਵੀ ਤਾਂ ਕੁਛ ਨਾ ਕੁਛ ਮਿਲਦਾ ਸਾਰਾ ਕੁਛ। ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਸਾਰਾ ਕੁਛ ਪ੍ਰਚਾਰ 'ਚ ਆਉਣਾ। ਹੁਣ ਤਾਂ ਪ੍ਰਚਾਰ ਜਿਹੜੀ ਹੁਣ ਆਪਾਂ ਗੱਲ ਕਰਕੇ ਹਟੇ, ਪਹਿਲਾਂ ਤਾਂ ਆਹੀ ਪ੍ਰਚਾਰ ਬਹੁਤ ਹੈ, ਹਰ ਬੱਚੇ ਕੋਲ ਫੋਨ ਹੈ ਅਤੇ ਉਹ ਉਸ ਪਾਸੇ ਨੂੰ ਤੁਰਦੇ ਹੀ ਨਹੀਂ, ਤੋਰਨੇ ਨਹੀਂ ਦਿੰਦੇ। ਜੇ ਜਿਹੜੇ ਤੁਰਦੇ ਆ ਉਹ ਮਤਲਬ ਚੰਗੇ ਮੁੱਦੇ ਹੈ, ਪੰਜਾਬ ਦੇ ਪਾਣੀਆਂ ਦਾ ਮੁੱਦਾ ਅਤੇ ਤੁਹਾਡੇ ਹੋਰ ਮੁੱਦੇ ਕਿੰਨੇ ਆ, ਜਿਹੜੇ ਚੰਡੀਗੜ੍ਹ ਦਾ ਮੁੱਦਾ, ਯੂਨੀਵਰਸਿਟੀਆਂ ਦੇ ਮੁੱਦੇ, ਸਾਡੇ ਕੋਲ ਤਾਂ ਸਾਰਾ ਕੁਝ ਤਾਂ ਖੋਹ ਲਿਆ, ਉਹਦੇ ਬਾਰੇ ਕਾਹਤੇ ਨਹੀਂ ਪਾਉਂਦੇ ਜਿਹੜੇ ਸਾਰੇ ਲੋਕਾਂ ਲਈ ਚੰਗੀ ਚੀਜ਼ ਹੈ? ਆਹ ਤਾਂ ਕੁਛ ਬੰਦੇ ਦੇਖਣ ਵਾਲੇ ਆ, ਸਾਰੇ ਲੋਕ ਤਾਂ ਨਹੀਂ ਦੇਖਦੇ। ਪੰਜਾਬ ਦੇ 3 ਕਰੋੜ ਤੋਂ ਉੱਪਰ ਆਬਾਦੀ ਹੈ ਅਤੇ ਉਹ ਕੁਛ ਉਨੇ ਕੁ ਤਾਂ ਬੰਦੇ ਮਿਲੇ ਜਾਂਦੇ ਨਾ ਉਹਨਾਂ ਨੂੰ ਜਿੰਨੀ ਕੁ ਲੋੜ ਹੈ। ਸੋ ਇਹ ਜਿਹੜੀਆਂ ਚੰਗੀਆਂ ਚੀਜ਼ਾਂ, ਜਦੋਂ ਆਪਾਂ ਚੰਗੀਆਂ ਚੀਜ਼ਾਂ ਪਾਵਾਂਗੇ ਤਾਂ ਚੰਗੀ ਚੀਜ਼ ਵੀ ਦੇਖਾਂਗੇ, ਅਤੇ ਜਦੋਂ ਮਾੜੇ ਪਾਸੇ ਨੂੰ ਤੁਰਨਾ, ਹੁਣ ਆਹ ਜੇ ਮਾੜੇ ਪਾਸੇ ਨੂੰ ਤੁਰੇ ਤਾਂ ਮੌਤ ਵੀ ਹੋਈ ਹੈ, ਠੀਕ ਹੈ। ਲੇਕਿਨ ਕਿਉਂ? ਆਪਣੇ ਕੋਲ ਹੋਰ ਬਹੁਤ ਚੀਜ਼ਾਂ ਹੈ, ਪੰਜਾਬ ਵਿੱਚ ਹੋਰ ਬਹੁਤ ਮੁੱਦੇ ਹੈ, ਇੰਨੀਆਂ ਚੰਗੀਆਂ ਚੀਜ਼ਾਂ, ਪੰਜਾਬ ਦਾ ਐਡਾ ਬੜਾ ਵਿਰਸਾ ਹੈ ਮਤਲਬ ਅਮੀਰ, ਤੁਸੀਂ ਉਹ ਚੀਜ਼ਾਂ ਦਿਖਾ ਦਿਓ। ਜੇ ਤੁਸੀਂ ਟੂਰਿਜ਼ਮ ਦੇ ਤੌਰ 'ਤੇ ਆਪਾਂ ਅਨੰਦਪੁਰ ਸਾਹਿਬ ਹੈ, ਅੰਮ੍ਰਿਤਸਰ ਸਾਹਿਬ ਹੈ, ਕਿੱਡੇ ਕਿੱਡੇ ਸਾਡੇ ਕੋਲ ਯੋਧੇ ਹੋਏ ਆ, ਭਗਤ ਸਿੰਘ ਹੋਇਆ, ਕਰਤਾਰ ਸਿੰਘ ਸਰਾਭਾ ਹੋਇਆ, ਹਾਂ, ਉਹ ਬਹੁਤ ਚੀਜ਼ਾਂ ਜਿਹੜੀਆਂ ਬਣਾਉਣੀਆਂ, ਕੋਈ ਜ਼ਰੂਰੀ ਤਾਂ ਨਹੀਂ ਵੀ ਤੁਸੀਂ ਗੰਦ ਮੰਦੇ ਬਣਾਉਣਾ।
ਕੋਈ ਸ਼ਾਰਟ ਸਟੋਰੀਆਂ ਬਣਾ ਸਕਦੇ ਹੈ। ਪਰ ਕਈ ਜਿਹੜੇ ਇਸ ਤਰੀਕੇ ਨਾਲ ਸੋਸ਼ਲ ਮੀਡੀਆ ਵਾਲੇ ਵੀਡੀਓ ਆ ਰਹੀਆਂ ਨੇ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿੰਨੇ ਸਾਡੇ ਫੈਨ ਫੋਲੋਇੰਗ ਹੈ, ਕਹਿੰਦੇ ਕਿ ਜੇ ਤਾਂ ਅਸੀਂ ਸਹੀ ਕੋਈ ਵੀਡੀਓ ਪਾ ਦਿੰਦੇ ਹਾਂ, ਕੋਈ ਇਸ ਤਰੀਕੇ ਕੰਟੈਂਟ ਨਾ ਪਾਈਏ, ਕਹਿੰਦੇ ਸਾਡੇ ਵਿਊ ਨਹੀਂ ਆਉਂਦੇ। ਜਦੋਂ ਮਾੜਾ ਕੰਟੈਂਟ ਪਾਉਂਦੇ ਹਾਂ, ਗਾਲਾਂ ਕੱਢਣ ਵਾਲਾ ਪਾਉਂਦੇ ਹਾਂ, ਕੋਈ ਇਸ ਤਰੀਕੇ ਦੀ ਅਵਸਥਾ ਦਿਖਾਉਂਦੇ ਹਾਂ, ਫਿਰ ਸਾਨੂੰ ਕਹਿੰਦੇ ਲੋਕ ਲੱਖਾਂ 'ਚ ਦੇਖਦੇ ਆ।
ਦੇਖੋ, ਸੁਣੋ ਮੇਰੀ ਗੱਲ, ਜਦੋਂ ਤੁਸੀਂ ਚੰਗੇ ਰਾਹ ਤੁਰਨਾ ਤੁਹਾਨੂੰ ਉਹਦੇ ਔਕੜਾਂ ਵੱਧ ਆਉਣੀਆਂ, ਜਾਂ ਤੁਸੀਂ ਮਾੜੇ ਰਾਹ ਤੁਰਨਾ ਤੁਹਾਡੇ ਪਿੱਛੇ ਛੇਤੀ ਬੰਦਿਆਂ ਨੇ ਤੁਰ ਪੈਣਾ, ਠੀਕ ਹੈ ਜੀ। ਜਦੋਂ ਤੁਹਾਨੂੰ ਲੋੜ ਪੈਣੀ ਉਹਨਾਂ ਨੇ ਤੁਹਾਡੇ ਨਾਲ ਨਹੀਂ ਖੜ੍ਹਨਾ।
ਫੈਨ ਫੋਲੋਇੰਗ ਬਹੁਤ ਸੀ ਇਹ ਜਿਹੜੀ ਕੁੜੀ ਕੰਚਨਾ ਕੁਮਾਰੀ, 3,84,000 ਇੱਕ ਇੰਸਟਾਗ੍ਰਾਮ ਸੀ ਫੋਲੋਵਰ, 7.5 ਲੱਖ ਦੇ ਕਰੀਬ ਫੇਸਬੁੱਕ 'ਤੇ, ਪਰ ਸੰਸਕਾਰ ਤੇ ਦੱਸਿਆ ਕਿ ਤਿੰਨ ਹੀ ਪਹੁੰਚੇ ਨੇ।
ਫਿਰ ਤੁਸੀਂ ਹੁਣ ਹਿਸਾਬ ਕਿਤਾਬ ਲਾ ਲਓ ਉਹਦਾ ਵੀ ਕਿੰਨੀ ਕੁ ਮਤਲਬ ਕਦਰ ਹੈ। ਸਿਰਫ ਆਪਣੇ ਮਤਲਬ ਲਈ ਹੈ, ਲੋਕਾਂ ਨੂੰ ਤੁਹਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਜੇ ਤੁਸੀਂ ਚੰਗਾ ਕੋਈ ਕੰਮ ਕਰਦੇ ਆ ਤਾਂ ਲੋਕ ਤੁਹਾਡਾ ਸਤਿਕਾਰ ਵੀ ਕਰਦੇ ਆ, ਠੀਕ ਹੈ।
ਹਾਂ, ਬਿਲਕੁਲ।
ਅਤੇ ਜਿਹੜੇ ਬੰਦੇ, ਕੋਈ ਚੰਗਾ ਬੰਦਾ ਕੋਈ ਕਿਤੇ ਵੈਸੇ ਵੀ ਆਪਣੀ ਮੌਤ ਮਰ ਜਾਂਦਾ ਨਾ, ਲੋਕ ਉਹਨੂੰ ਵੀ ਯਾਦ ਕਰਦੇ ਆ।
ਬਿਲਕੁਲ।
ਲੇਕਿਨ ਜਿਹੜੇ ਇਹੋ ਜਿਹੇ ਬੰਦੇ, ਹੁਣ ਤੁਸੀਂ ਦੱਸਿਆ ਪਰਿਵਾਰ ਦੇ ਤਿੰਨੇ ਮੈਂਬਰ ਆਏ ਆ, ਕੋਈ ਚੌਥਾ ਊਂ ਵੀ ਨਹੀਂ ਆਇਆ।
ਹਾਂ ਹਾਂ, ਕਿੱਥੇ ਗਈ ਉਹ ਫੈਨ ਫੋਲੋਇੰਗ 3.5 ਲੱਖ?
ਫੈਨ ਫੋਲੋਇੰਗ ਤਾਂ ਖਤਮ ਹੈ ਨਾ, ਉਹ ਤਾਂ ਸਿਰਫ ਤੁਹਾਨੂੰ ਮਾੜੇ ਰਾਹ ਤੋਰਨ ਵਾਸਤੇ ਫੈਨ ਫੋਲੋਇੰਗ ਹੈ।
ਹਾਂ, ਤੋਰਨ
ਜੇ ਉਹ ਤੁਹਾਨੂੰ ਰੋਕਦੇ ਨਹੀਂ ਹੈ, ਲੇਕਿਨ ਤੁਹਾਨੂੰ ਮਤਲਬ ਚਿੱਕੜ ਵਿੱਚ ਮਤਲਬ ਧੱਸਣ ਲਈ ਹੋਰ ਉਹ ਤੁਹਾਨੂੰ ਮੌਕਾ ਦੇ ਰਹੇ ਵੀ ਅਸੀਂ ਤੁਹਾਡੇ ਨਾਲ ਹੈ।
ਬਿਲਕੁਲ। ਹਾਂ।
ਜਦੋਂ ਲੋੜ ਪੈਂਦੀ ਵੀ ਚਿੱਕੜ 'ਚੋਂ ਕੱਢਣਾ, ਫਿਰ ਕੋਈ ਨਹੀਂ ਖੜ੍ਹਦਾ, ਫਿਰ ਆਪੇ ਨਿਕਲਣਾ ਪੈਣਾ। ਉਹ ਨਿਕਲਣ ਦਾ ਮੌਕਾ ਹੀ ਨਹੀਂ ਦਿੱਤਾ, ਉਹਦੀ ਮੌਤ ਹੋਈ ਕੁੜੀ ਦੀ। ਸੋ ਮੈਂ ਤਾਂ ਹੋਰ ਵੀ ਬੇਨਤੀ ਕਰਦਾ, ਜਿਹੜੇ ਬਾਕੀ ਵੀ ਕੋਈ ਮੁੰਡੇ ਆ ਚਾਹੇ ਕੁੜੀਆਂ, ਲੇਕਿਨ ਉਹਨਾਂ ਨੂੰ ਵੀ ਬੇਨਤੀ, ਕੋਈ ਚੰਗੀ ਚੀਜ਼ ਪਾਓ ਜਿਹੜੀ ਪੰਜਾਬ ਨੂੰ ਆ, ਦੁਨੀਆ ਨੂੰ ਆ, ਸਟੇਟ ਨੂੰ, ਸਾਡੇ ਨੂੰ ਕੋਈ ਚੰਗੀ ਸੇਧ ਦੇਵੇ। ਇਹ ਮਾੜੇ ਪਾਸੇ ਨੂੰ ਤੁਰ ਕੇ ਤੁਹਾਡੀ ਆਪਣੀ ਉਹ ਜ਼ਿੰਦਗੀ ਖਰਾਬ ਹੈ, ਕਿਸੇ ਦਾ ਕੁਛ ਨਹੀਂ ਜਾਣਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਸੀਂ ਸਮਾਂ ਦਿੱਤਾ। ਬਿਲਕੁਲ, ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਮਾਮਲਾ ਭਖਿਆ ਹੋਇਆ ਹੈ, ਜਿਹੜੇ ਲੋਕ ਹੁਣ ਮਾਫੀਆਂ ਮੰਗ ਰਹੇ ਨੇ ਸੋਸ਼ਲ ਮੀਡੀਆ ਤੇ, ਤਾਂ ਬਿਲਕੁਲ ਸ਼ੰਟੂ ਜੀ ਦੀ ਗੱਲ ਸਹੀ ਹੈ ਕਿ ਉਹੀ ਬੰਦਾ ਮਾਫੀ ਮੰਗਦਾ ਜਿਸ ਨੇ ਕੁਝ ਗਲਤ ਕੀਤਾ ਹੁੰਦਾ ਹੈ ਜਾਂ ਕੁਛ ਨੇ ਕੋਈ ਗਲਤ ਵੀਡੀਓ ਪਾਈ ਹੁੰਦੀ ਹੈ। ਆਮ ਬੰਦਿਆਂ ਨੇ ਵੀਡੀਓ ਬਹੁਤ ਪਾਈਆਂ ਹੋਈਆਂ ਨੇ, ਚੈਨਲ ਵਾਲਿਆਂ ਨੇ ਬਹੁਤ ਪਾਈਆਂ, ਉਹਨਾਂ ਵੱਲੋਂ ਕਿਉਂ ਨਹੀਂ ਮਾਫੀ ਮੰਗੀਆਂ ਜਾ ਰਹੀਆਂ? ਇਸ ਕਰਕੇ ਕਿ ਚੋਰ ਨੂੰ ਪਾਲਾ ਖਾਂਦਾ ਹੈ। ਭਾਵੇਂ ਕਿ ਅਸੀਂ ਵੀ ਜਾਂ ਫਿਰ ਜਿਹੜਾ ਹਮੇਸ਼ਾ ਸਮਾਜ ਦਰਦੀ ਹੈ, ਉਹ ਕਿਸੇ ਕਤਲ ਦੇ ਹੱਕ ਦੇ ਵਿੱਚ ਨਹੀਂ, ਪਰ ਲੋਕਾਂ ਨੂੰ, ਮਾਂ-ਬਾਪਾਂ ਨੂੰ ਚਾਹੀਦਾ ਕਿ ਉਹਨਾਂ ਦੇ ਬੱਚੇ ਕੀ ਪਰੋਸ ਰਹੇ ਨੇ, ਅੱਗੇ ਕੀ ਬੱਚਾ ਕਰ ਰਿਹਾ ਹੈ। ਇਕੱਲੇ ਪੈਸਿਆਂ ਵੱਲ ਧਿਆਨ ਨਾ ਦਿੱਤਾ ਜਾਵੇ। ਸੋਸ਼ਲ ਮੀਡੀਆ ਰਾਹੀਂ ਅਗਰ ਕੋਈ 5, 10, 20,000, 25,000, 50,000 ਦੀ ਇਨਕਮ ਕਰਦਾ ਵੀ ਹੈ, ਤਾਂ ਉਹ ਪੈਸਾ ਕਿਸ ਤਰੀਕੇ ਢੰਗ ਨਾਲ ਕਮਾਇਆ ਜਾ ਰਿਹਾ ਹੈ, ਕਿਸੇ ਨੂੰ ਕੀ ਪਰੋਸਿਆ ਜਾ ਰਿਹਾ ਹੈ, ਤਾਂ ਉਹਦਾ ਧਿਆਨ ਮਾਂ-ਬਾਪ ਨੂੰ ਰੱਖਣ ਦੀ ਲੋੜ ਹੈ। ਜਿਹੜੇ ਸਾਡੇ ਇਲਾਕੇ ਦੇ ਲੋਕ ਨੇ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਹੋਰ ਰੁਜ਼ਗਾਰ ਬਹੁਤ ਨੇ, ਬੱਚਿਆਂ ਨੂੰ ਸਹੀ ਰਾਹ ਪਾਓ, ਸਹੀ ਤਰੀਕੇ ਦੇ ਨਾਲ ਸੇਧ ਦਿਓ, ਤਾਂ ਕਿ ਆਉਣ ਵਾਲੇ ਦਿਨ 'ਚ ਕੋਈ ਇਸ ਤਰੀਕੇ ਦੀ ਔਂਕੜਾਂ ਨਾ ਆਉਣ, ਕਿਉਂਕਿ ਇਹ ਜਿਹੜਾ ਗਲਤ ਰਾਹ ਹੁੰਦਾ ਹੈ, ਇਹ ਬੜੀ ਜਲਦੀ ਉੱਪਰ ਤੱਕ ਜਾਂਦਾ ਹੈ, ਪਰ ਇਸ ਦਾ ਨਤੀਜੇ ਬਹੁਤ ਗਲਤ ਨਿਕਲਦੇ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।